ਗੱਲ ਕਰਦੇ ਹਾਂ ਸੰਗਰੂਰ ਦੀ, ਜਿੱਥੇ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਦਸ ਸਾਲ ਦੇ ਬੱਚੇ ਦੇ ਨਾਲ ਸਿਰਫ ਬਿਨਾਂ ਪੁੱਛੇ ਪਾਣੀ ਪੀਣ ਕਾਰਨ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ। ਪੂਰੀ ਵਾਰਦਾਤ ਸੀਸੀਟੀਵੀ 'ਚ ਕੈਦ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਦੁਕਾਨ ਦੇ ਬਾਹਰ ਪਏ ਕੈਂਪਰ ਵਿੱਚੋਂ ਪਾਣੀ ਪੀਣ ਕਾਰਨ ਦੁਕਾਨਦਾਰ ਨੇ ਬੱਚੇ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਹੈ ਤੇ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਕਿ ਉਸ ਨੂੰ ਸੰਗਰੂਰ ਦੇ ਸਰਕਾਰੀ ਹਸਪਤਾਲ ਦਾਖਲ ਕਰਾਉਣਾ ਪੈ ਗਿਆ। ਪੀੜਤ ਬੱਚੇ ਦੇ ਪਰਿਵਾਰਕ ਮੈਂਬਰਾਂ ਦੀ ਸ਼ਿਕਾਇਤ ਉੱਤੇ ਪੁਲਿਸ ਦੋਸ਼ੀ ਦੁਕਾਨਦਾਰ ਕੋਲੋਂ ਪੁੱਛਗਿੱਛ ਕਰ ਰਹੀ ਹੈ।
ਮਸਲਾ ਕਿ ਸੁਨਾਮੀ ਗੇਟ ਜੋ ਜੀ ਏ ਵਨ ਕੋਈ ਜੂਸ ਵਾਲਾ ਵਿਅਕਤੀ ਹੈ ਜੀ, ਇੱਕ ਬੱਚਾ ਪਾਣੀ ਪੀਣ ਦੇ ਗਿਆ, ਨਾਲੇ ਦੁਕਾਨ ਤੋਂ ਗਲਾਸ ਦਿੱਤਾ ਖਾਲੀ, ਉਹਨੇ ਪਾਣੀ ਪੀਣ ਜਦੋਂ ਗਿਆ, ਉਹ ਦੁਕਾਨਦਾਰ ਜੋ ਨੇ ਪੂਰਾ ਉਹਦਾ ਮਾਰਿਆ ਕੁੱਟਿਆ, ਡਾਂਗਾਂ ਨਾਲ ਕੁੱਟਿਆ, ਜਿਹਦੀ ਵੀਡੀਓ ਸਾਰਿਆਂ ਕੋਲ ਪਹੁੰਚ ਚੁੱਕੀ ਹੈ ਜੀ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਚੱਕਦੇ ਹਾਂ, ਜਿਹੜੇ ਬਾਹਰੋਂ ਇਹ ਲੋਕ ਆ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਵਪਾਰ ਕਰ ਰਹੇ ਨੇ, ਬਿਜ਼ਨਸ ਕਰ ਰਹੇ ਨੇ, ਇਹਨਾਂ ਦੀ ਇੱਕ ਵੈਰੀਫਿਕੇਸ਼ਨ ਵੀ ਹੋਣੀ ਚਾਹੀਦੀ ਹੈ। ਜਿਨ੍ਹਾਂ ਲੋਕਾਂ ਦੇ ਘਰਾਂ 'ਚ ਬੈਠੇ ਨੇ, ਉਹ ਵੀ ਇਹਨਾਂ ਦੀ ਵੈਰੀਫਿਕੇਸ਼ਨ ਥਾਣਾ ਸਿਟੀ ਸੰਗਰੂਰ 'ਚ ਕਰਨ, ਜੋ ਕਿ ਜਿਹੜੀ ਆਉਣ ਵਾਲੀ ਘਟਨਾ ਨੂੰ ਆਪਾਂ ਰੋਕ ਸਕੀਏ। ਦੇਖੋ, ਛੋਟਾ ਜਿਹਾ ਸ਼ਹਿਰ ਹੈ ਸੰਗਰੂਰ ਸਾਡਾ, ਜਿਹਦੇ ਵਿੱਚ ਇੱਕ ਛੋਟਾ ਜਿਹਾ ਬੱਚਾ, ਪੰਜ ਛੇ ਸਾਲ ਦਾ ਬੱਚਾ, ਉਹ ਪਾਣੀ ਪੀਣ ਗਿਆ, ਉਹਨੂੰ ਇੰਨੀ ਬੇਰਹਿਮੀ ਨਾਲ ਮਾਰਿਆ ਕਿ ਆਪਾਂ ਬਲੀਵ ਨਹੀਂ ਕਰ ਸਕਦੇ। ਉਹਦੇ ਮਨ ਦੇ ਵਿੱਚ, ਪ- ਰੇ- ਰੇਹੜੀ ਵਾਲੇ ਦੇ ਮਨ ਦੇ ਵਿੱਚ ਕਿੱਡਾ ਵੱਡਾ ਕ੍ਰੋਧ ਹੋਣਾ। ਲੇਕਿਨ ਆਪਾਂ ਪ੍ਰਸ਼ਾਸਨ ਦੀ ਮੰਗ ਕਰਦੇ ਹਾਂ, ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਬਣਦੀ ਕਾਰਵਾਈ ਹੈ।
ਮਸਲਾ ਇਹ ਸੀਗਾ ਜੀ, ਇੱਕ ਬੱਚਾ ਸੀਗਾ ਜੋ ਕੁੱਲ ਮਿਲਾ ਕੇ ਤਿੰਨ ਚਾਰ ਸਾਲ ਦਾ ਹੈਗਾ ਜੀ।
ਹਾਂਜੀ।
ਉਹ ਸੁਨਾਮੀ ਗੇਟ ਦੇ ਉੱਪਰ ਇੱਕ ਦੁਕਾਨ ਹੈਗੀ ਹੈ ਜੋ ਕਿ ਜੂਸ ਦੀ ਹੈ, ਜੋ ਕਿ ਸ਼ਾਇਦ ਸਾਨੂੰ ਲੱਗਦਾ ਹੈ ਕਿ ਉਹ ਸੰਗਰੂਰ ਦਾ ਬੰਦਾ ਨਹੀਂ ਹੈ ਔਰ ਇੱਕ ਵਿਸ਼ੇਸ਼ ਸਮੁਦਾਇ ਨਾਲ ਸੰਬੰਧ ਰੱਖਦਾ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਉਹ ਤਿੰਨ ਸਾਲ ਦਾ ਬੱਚਾ ਇੱਕ ਨਾਲ ਵਾਲੀ ਦੁਕਾਨ ਤੋਂ ਇੱਕ ਪਾਣੀ ਦਾ ਗਿਲਾਸ ਲੈ ਕੇ ਖਾਲੀ ਉਸ ਦੀ ਦੁਕਾਨ ਤੋਂ ਪਾਣੀ ਪੀਣ ਚਲਾ ਗਿਆ, ਜੋ ਅਸੀਂ ਵੀਡੀਓ 'ਚ ਵੀ ਦੇਖ ਰਹੇ ਹਾਂ। ਉਸ ਦੇ 'ਚ ਕੀ ਹੋਇਆ ਜੀ, ਜਿੱਥੇ ਉਹ ਗਲਾਸ ਮਾਂਜ ਕੇ ਰੱਖਦਾ ਪਾ- ਆਪਣਾ ਜਿਹੜਾ ਪਾਣੀ 'ਚ ਗਲਾਸ ਮਾਂਜਦਾ, ਉਹ ਬੱਚਾ ਉਹਦੇ 'ਚੋਂ ਗਲਾਸ ਭਰ ਕੇ ਪਾਣੀ ਪੀ ਰਿਹਾ, ਤਾਂ ਉਸ ਛੋਟੀ ਸੋਚ ਦੇ ਬੰਦੇ ਨੇ ਡਾਂਗ ਚੱਕੀ ਤੇ ਉਹਦੇ ਸਿਰ 'ਚ ਇੱਥੇ ਮਾਰੀ, ਜਿਸ ਕਰਕੇ ਉਸਦੇ ਇੱਥੇ ਪੂਰੀ ਸਵੈਲਿੰਗ ਹੋ ਗਈ ਔਰ ਬੱਚਾ ਉੱਥੇ ਗਿ- ਇੱਕ ਤਰ੍ਹਾਂ ਨਾਲ ਗੱਚ ਖਾ ਕੇ ਹੀ ਪੈ ਗਿਆ, ਜਿਸ ਦੀ ਕੰਪਲੇਂਟ ਅਸੀਂ ਕਰਨ ਲਈ ਇੱਥੇ ਸਾਰਾ ਸਿਸਟਮ ਇਕੱਠੇ ਹੋਏ, ਉਹਨੇ ਚੋਂ ਬੰਦਾ ਉੱਥੋਂ ਭੱਜ ਗਿਆ। ਦੁਕਾਨਦਾਰ ਦਾ ਨਾਮ ਸਾਨੂੰ ਕੁਝ ਨਹੀਂ ਪਤਾ ਲੱਗਿਆ ਜੀ, ਕਿਉਂਕਿ ਉਹ ਭੱਜ ਚੁੱਕਿਆ ਸੀਗਾ। ਤੇ ਉੱਥੇ ਦੋ ਬੰਦੇ ਹੋਰ ਆਏ ਜੋ ਕਹਿੰਦੇ ਨੇ ਜੀ ਮੇਰੇ ਤਾਏ ਦਾ ਮੁੰਡਾ ਸੀਗਾ ਤੇ ਉਹ ਭੱਜ ਗਿਆ, ਸਾਨੂੰ ਤਾਂ ਉਹਨੇ ਫੋਨ ਕਰਕੇ ਕਿਹਾ ਕਿ ਦੁਕਾਨ ਵਧਾ ਦਿਓ। ਅਸੀਂ ਉਹਨੇ 'ਚ ਪੁਲਿਸ ਸਟਾਫ ਵੀ ਉੱਥੇ ਪਹੁੰਚ ਗਿਆ, ਸਭ ਕੁਝ ਹੋ ਗਿਆ। ਅਸੀਂ ਉਹ ਬੰਦਿਆਂ ਨੂੰ ਫੜਿਆ ਨਾਲ ਤੇ ਨਾਲ ਲਿਜਾ ਕੇ ਉਰੇ ਲਿਆਂਦਾ। ਹੁਣ ਬਣਦੀ ਕਾਰਵਾਈ ਐਸਐਚਓ ਸਾਹਿਬ ਕਰਨਗੇ।